ਠੰਡ ਪੈ ਰਹੀ ਹੈ, ਹੱਡ ਚੀਰਵੀਂ ਠੰਡ ਪੈ ਰਹੀ ਹੈ। ਇਸ ਦੇ ਵਿਚਾਲੇ ਸੰਘਣੀ ਧੁੰਦ ਤੇ ਕੋਹਰੇ ਦੇ ਕਾਰਨ ਜਨਜੀਵਨ ਜੋ ਹੈ ਉਹ ਪ੍ਰਭਾਵਿਤ ਹੋਇਆ ਹੈ। ਵਿਜ਼ਿਬਿਲਟੀ ਬੇਹੱਦ ਹੀ ਜ਼ੀਰੋ ਹੈ ਸਵੇਰ ਦੇ ਮੁਕਾਬਲੇ। ਦੱਸਦੇ ਕਿ ਸੰਘਣੀ ਧੁੰਦ ਦੀ ਲਪੇਟ 'ਚ ਪੰਜਾਬ ਦੇ ਕਈ ਜ਼ਿਲ੍ਹੇ ਆਏ ਹੋਏ ਨੇ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਸਾਰਾ ਦਿਨ ਜੋ ਸੰਘਣੀ ਧੁੰਦ ਦੀ ਚਿੱਟੀ ਚਾਦਰ ਛਾਈ ਹੈ ਤੇ ਅੱਜ ਤੇ ਕੱਲ ਹਲਕੇ ਮੀਂਹ ਦੀ ਸੰਭਾਵਨਾ ਵੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ। ਦੱਸ ਕੇ ਪੰਜਾਬ ਸਮੇਤ ਹਰਿਆਣਾ ਤੇ ਚੰਡੀਗੜ੍ਹ 'ਚ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਪਹਾੜਾਂ ਤੋਂ ਲੈ ਕੇ ਮੈਦਾਨਾਂ ਤੱਕ ਜੋ ਹੈ ਠੰਡ ਦਾ ਅਟੈਕ ਲਗਾਤਾਰ ਜਾਰੀ ਹੈ। ਇਸ ਦੇ ਵਿਚਾਲੇ ਪੰਜਾਬ 'ਚ ਤਾਪਮਾਨ ਜੇ ਗੱਲ ਕਰੀਏ ਦਸ ਡਿਗਰੀ ਤੋਂ ਹੇਠਾਂ ਡਿੱਗ ਗਿਆ ਹੈ। ਗੁਰਦਾਸਪੁਰ 'ਚ ਸਭ ਤੋਂ ਠੰਡਾ ਚਾਰ ਡਿਗਰੀ ਦੇ ਨੇੜੇ ਦਰਜ ਕੀਤਾ ਗਿਆ ਹੈ ਤਾਪਮਾਨ। ਦੱਸ ਕੜਾਕੇ ਦੀ ਠੰਡ ਦੇ ਚਲਦੇ ਪੰਜਾਬ ਤੇ ਚੰਡੀਗੜ੍ਹ 'ਚ ਦਸਵੀਂ ਤੱਕ ਦੇ ਸਾਰੇ ਸਕੂਲ ਚੌਦਾਂ ਜਨਵਰੀ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਚੌਦਾਂ ਜਨਵਰੀ ਤੱਕ ਛੁੱਟੀਆਂ ਦਾ ਐਲਾਨ ਕੀਤਾ ਗਿਆ ਤੇ ਸਾਰੇ ਹੀ ਉੱਤਰ ਭਾਰਤ 'ਚ ਦੱਸਦੇ ਕਿ ਕੜਾਕੇ ਦੀ ਠੰਡ ਪੈ ਰਹੀ ਹੈ। ਇਸ ਦੇ ਵਿਚਾਲੇ ਜੋ ਸਵੇਰ ਦੇ ਟਾਈਮ ਵਿਜ਼ਿਬਿਲਟੀ ਬੇਹੱਦ ਹੀ ਜ਼ੀਰੋ ਹੁੰਦੀ ਹੈ ਕਿਉਂਕਿ ਧੁੰਦ ਪੈਂਦੀ ਹੈ। ਧੁੰਦ ਦੇ ਕਾਰਨ ਜੋ ਵਿਜ਼ਿਬਿਲਟੀ ਬਿਲਕੁਲ ਹੀ ਜ਼ੀਰੋ ਹੋ ਜਾਂਦੀ ਹੈ। ਕਈ ਹਾਦਸੇ ਵੀ ਇਸ ਵਿਜ਼ਿਬਿਲਟੀ ਦਾ ਕਾਰਨ ਬਣਦੇ ਨੇ। ਇਸ ਦੇ ਵਿਚਾਲੇ ਕਈ ਐਕਸੀਡੈਂਟਸ ਵਾਪਰਦੇ ਨੇ। ਇਸ ਦੇ ਵਿਚਾਲੇ ਜੋ ਮੌਸਮ ਵਿਭਾਗ ਹੈ ਉਹਨਾਂ ਦਾ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾਂਦਾ ਹੈ, ਡਾਕਟਰਸ ਦੇ ਵੱਲੋਂ ਵੀ ਐਡਵਾਈਸ ਕੀਤੀ ਜਾਂਦੀ ਹੈ ਕਿ ਜੋ ਬਜ਼ੁਰਗ ਨੇ, ਜੋ ਹਾਰਟ ਪੇਸ਼ੈਂਟਸ ਨੇ, ਸਵੇਰ ਦੇ ਵੇਲੇ ਘਰੋਂ ਬਾਹਰ ਨਾ ਨਿਕਲਣ ਤੇ ਇਹਨਾਂ ਦਿਨਾਂ 'ਚ ਜੋ ਸੈਰ ਹੈ ਉਸ ਤੋਂ ਵੀ ਗੁਰੇਜ਼ ਕੀਤਾ ਜਾਏ। ਤੇ ਉੱਤਰ ਭਾਰਤ 'ਚ ਕੜਾਕੇ ਦੀ ਠੰਡ ਪੈ ਰਹੀ ਹੈ। ਸੰਘਣੀ ਧੁੰਦ ਦੇ ਕੋਹਰੇ ਕਾਰਨ ਜੋ ਜਨਜੀਵਨ ਹੈ, ਆਮ ਲੋਕਾਂ ਦਾ ਜੀਵਨ ਹੈ ਪ੍ਰਭਾਵਿਤ ਹੋਇਆ। ਇਸ ਵਿਚਾਲੇ ਸੰਘਣੀ ਧੁੰਦ ਦੀ ਲਪੇਟ 'ਚ ਹੈ ਸਾਰਾ ਹੀ ਪੰਜਾਬ। ਪੰਜਾਬ ਦੇ ਕਈ ਜ਼ਿਲ੍ਹੇ ਸੰਘਣੀ ਧੁੰਦ ਦੀ ਲਪੇਟ 'ਚ ਨੇ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਸਾਰਾ ਦਿਨ ਸੰਘਣੀ ਧੁੰਦ ਦੀ ਚਿੱਟੀ ਚਾਦਰ ਛਾਈ ਰਹਿੰਦੀ ਹੈ ਤੇ ਅੱਜ ਤੇ ਕੱਲ ਹਲਕੇ ਮੀਂਹ ਦੀ ਵੀ ਸੰਭਾਵਨਾ ਜੋ ਹੈ ਉਹ ਜ਼ਾਹਰ ਕੀਤੀ ਗਈ ਹੈ। ਇਸ ਦੇ ਵਿਚਾਲੇ ਦੱਸ ਕਿ ਚੰਡੀਗੜ੍ਹ ਤੇ ਪੰਜਾਬ ਦੇ ਜੋ ਸਾਰੇ ਸਕੂਲਸ ਨੇ ਉਹਨਾਂ ਦੇ ਵਿਚਾਲੇ ਦਸਵੀਂ ਤੱਕ ਦੇ ਸਕੂਲਸ ਜੋ ਹੈ ਚੌਦਾਂ ਜਨਵਰੀ ਤੱਕ ਬੰਦ ਰਹਿਣਗੇ। ਚੌਦਾਂ ਜਨਵਰੀ ਤੱਕ ਸਾਰੇ ਸਕੂਲਾਂ ਨੂੰ, ਦਸਵੀਂ ਤੱਕ ਦੇ ਸਕੂਲਾਂ ਨੂੰ ਛੁੱਟੀਆਂ ਦਾ ਵੀ ਐਲਾਨ ਕੀਤਾ ਗਿਆ ਹੈ। ਇਸ ਦੇ ਵਿਚਾਲੇ ਗੁਰਦਾਸਪੁਰ ਸਭ ਤੋਂ ਠੰਡਾ ਦਰਜ ਕੀਤਾ ਗਿਆ ਹੈ। ਚਾਰ ਡਿਗਰੀ ਜੋ ਹੈ ਤਾਪਮਾਨ ਉੱਥੇ ਦਰਜ ਕੀਤਾ ਗਿਆ ਹੈ। ਤੇ ਇਸ ਦੇ ਨਾਲ ਮੇਰੇ ਨਾਲ ਮੇਰੇ ਸਹਿਯੋਗੀ live ਜੁੜੇ ਹੋਏ ਨੇ, ਨਰੇਸ਼ ਸੇਠੀ ਫਰੀਦਕੋਟ ਤੋਂ ਜੁੜੇ ਹੋਏ ਨੇ ਤੇ ਉਮੇਸ਼ ਸ਼ਰਮਾ ਚੰਡੀਗੜ੍ਹ ਤੋਂ live ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਨਰੇਸ਼ ਸੇਠੀ ਦਾ। ਨਰੇਸ਼, ਜਾਨਣਾ ਚਾਹਾਂਗੇ ਕਿ ਫਰੀਦਕੋਟ ਦਾ ਕੀ ਕੁਝ ਟੈਂਪਰੇਚਰ ਦਰਜ ਕੀਤਾ ਗਿਆ ਹੈ, ਇਸ ਜੋ ਹੱਡ ਚੀਰਵੀਂ ਠੰਡ ਤੋਂ ਲੋਕ ਕਿਵੇਂ ਬਚ ਰਹੇ ਨੇ, ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਹਦਾਇਤਾਂ ਲੋਕਾਂ ਨੂੰ?
ਬਿਲਕੁਲ ਸਰਬਜੋਤ, ਦੱਸ ਦਈਏ ਕਿ ਫਰੀਦਕੋਟ ਜੇ ਅਗਰ ਮੌਸਮ ਦੀ ਗੱਲ ਕਰੀਏ ਤਾਂ ਫਰੀਦਕੋਟ ਦਾ ਆਲਮ ਇਹ ਹੈ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ, ਲੋਕਾਂ ਨੇ ਧੁੱਪ ਦਾ ਮੂੰਹ ਨਹੀਂ ਦੇਖਿਆ ਔਰ ਤਾਪਮਾਨ ਜਿਹੜਾ ਇੰਨਾ ਜ਼ਿਆਦਾ ਥੱਲੇ ਆ ਚੁੱਕਾ ਕਿ ਇਸ ਵਕਤ ਜਿਹੜਾ ਮਿਨੀਮਮ ਟੈਂਪਰੇਚਰ ਹੈ ਉਹ ਚਾਰ ਡਿਗਰੀ ਸੈਲਸੀਅਸ ਤੱਕ ਨੋਟ ਕਰ ਲਿਆ ਗਿਆ ਹੈ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਸੀਤ ਹਵਾਵਾਂ ਨੇ ਕਾਫੀ ਜਿਹੜਾ ਪਰੇਸ਼ਾਨੀ ਖੜੀ ਕੀਤੀ ਹੈ, ਕਿਉਂਕਿ ਜਿਸ ਨਾਲ ਕੰਮ ਕਰਦੇ ਦਾ ਬੁਰਾ ਪ੍ਰਭਾਵ ਪੈ ਰਿਹਾ, ਨਾਲ ਹੀ ਉਹਨਾਂ ਬਜ਼ੁਰਗ ਲੋਕਾਂ ਨੂੰ ਜਾਂ ਜਿਹੜੇ ਜ਼ਿਆਦਾ ਉਮਰ ਦੇ ਲੋਕ ਨੇ ਜਾਂ ਜਿਹੜੇ ਬੱਚੇ ਨੇ ਉਹਨਾਂ ਤੇ ਇੱਕ ਵੱਡਾ ਜਿਹੜਾ ਅਸਰ ਠੰਡ ਦਾ ਪੈ ਰਿਹਾ ਹੈ। ਔਰ ਡਾਕਟਰ ਵੱਲੋਂ ਵੀ ਹਦਾਇਤਾਂ ਕੀਤੀਆਂ ਗਈਆਂ ਕਿ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ ਜਿਹੜਾ ਇਸ ਮੌਸਮ ਦੇ ਵਿੱਚ ਜਿਹੜਾ ਜਿੰਨਾ ਲੋੜ ਹੋਵੇ ਉਹਨਾਂ ਘੱਟ ਘੱਟ ਤੋਂ ਘੱਟ ਜਿਹੜਾ ਨਿਕਲਿਆ ਜਾਵੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਫਰੀਦਕੋਟ ਵਿੱਚ ਲੋਕ ਜਿਹੜਾ ਠੰਡ ਤੋਂ ਬਚਣ ਲਈ ਇਸ ਵਕਤ ਅੱਗ ਦਾ ਸਹਾਰਾ ਲੈ ਰਹੇ ਨੇ, ਆਪਣੇ ਸਰੀਰ ਨੂੰ ਥੋੜੀ ਰਾਹਤ ਦੇਣ ਲਈ ਜਿਹੜਾ ਅੱਗ ਬਾਲ ਕੇ ਜਿਹੜਾ ਸੇਕ ਲਿਆ ਜਾ ਰਿਹਾ। ਔਰ ਕੁਝ ਲੋਕ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਕਰਦੇ। ਸਰ, ਲਗਾਤਾਰ ਪਾਰਾ ਜਿਹੜਾ ਟੈਂਪਰੇਚਰ ਜਿਹੜਾ ਕਾਫੀ ਡਿੱਗਦਾ ਜਾ ਰਿਹਾ ਸੀਗਾ, ਅੱਜ ਚਾਰ ਡਿਗਰੀ ਜਿਹੜਾ ਸੈਲਸੀਅਸ ਨੋਟ ਕੀਤਾ ਗਿਆ, ਕਿਵੇਂ ਦੇਖਦੇ ਹੋ ਸਰ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਪਾਰਾ ਜਿਹੜਾ ਦੇਖ ਰਹੇ ਹਾਂ ਪਿਛਲੇ ਤਿੰਨ ਚਾਰ ਦਿਨ ਤੋਂ ਹੈ, ਤਿੰਨ ਤਿੰਨ ਚਾਰ ਦੇ ਵਿਚਾਲੇ ਰਹਿ ਰਿਹਾ ਸਵੇਰ ਦਾ ਔਰ ਰਾਤ ਦਾ ਵੀ, ਔਰ ਕਾਫੀ ਸੀਤ ਲਹਿਰ ਹੈ ਜਿਹੜੀ ਉਹ ਕਾਫੀ ਪ੍ਰਕੋਪ ਕਰ ਰਹੀ ਹੈ। ਲੋਕਾਂ ਨੂੰ ਠੰਡ ਤੋਂ ਬਚਣ ਲਈ ਬਹੁਤ ਸਾਰੇ ਉਪਰਾਲੇ ਵੀ ਕਰਨੇ ਪੈ ਰਹੇ ਔਰ ਬੱਚਿਆਂ ਦਾ ਖਾਸ ਕਰਕੇ ਸਰਕਾਰ ਨੇ ਵੀ ਧਿਆਨ ਰੱਖਿਆ। ਹੁਣ ਅੱਜ ਤੋਂ ਅਠਾਰਾਂ ਤਰੀਕ ਤੱਕ, ਚੌਦਾਂ ਤਰੀਕ ਤੱਕ ਛੁੱਟੀਆਂ ਕੀਤੀਆਂ ਗਈਆਂ ਮੌਸਮ ਨੂੰ ਦੇਖਦੇ ਹੋਏ, ਔਰ ਜਦੋਂ ਹੀ ਮੌਸਮ ਥੋੜ੍ਹਾ ਕਲੀਅਰ ਹੋਏਗਾ ਉਸ ਤੋਂ ਬਾਅਦ ਲੱਗਦਾ ਵੀ ਮੈਂ ਚਾਹੁੰਦਾ ਵੀ ਜਿਹੜੇ ਉਮਰ ਦਰਾਜ ਲੋਕ ਨੇ ਔਰ ਬੱਚੇ ਨੇ, ਇਹਨਾਂ ਨੂੰ ਇਹਤਿਆਤ ਵਰਤਣੀ ਚਾਹੀਦੀ ਹੈ, ਬਾਹਰ ਜਾਣ ਤੋਂ ਵੀ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਠੰਡ ਬਹੁਤ ਜ਼ਿਆਦਾ ਹੁਣ ਵੀ ਵੇਖ ਰਹੇ ਹੋ ਤੁਸੀਂ ਕਿ ਪੂਰੀ ਹਵਾ ਚੱਲ ਰਹੀ ਹੈ ਔਰ ਪਿਛਲੇ ਸੱਤ ਅੱਠ ਛੇ ਸੱਤ ਦਿਨ ਤੋਂ ਤਾਂ ਧੁੱਪ ਦਾ ਦੇਖਿਆ ਹੀ ਨਹੀਂ, ਅਸੀਂ ਮੂੰਹ ਨਹੀਂ ਦੇਖਿਆ, ਔਰ ਇਹੀ ਕਹਾਂਗੇ ਕਿ ਧਿਆਨ ਰੱਖਿਆ ਜਾਵੇ।
ਤਾਂ ਬਿਲਕੁਲ ਲੋਕਾਂ ਦਾ ਵੀ ਇਹ ਕਹਿਣਾ ਹੈ ਕਿ ਇਸ ਠੰਡ ਤੋਂ ਬਚਣਾ ਹੈ ਤਾਂ ਇਸ ਨੂੰ ਇਹਤਿਆਤ ਰੱਖਣਾ ਵੀ ਕਾਫੀ ਜ਼ਰੂਰੀ ਹੈ, ਕਿਉਂਕਿ ਪਿਛਲੇ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਸੀਤ ਹਵਾਵਾਂ ਜਿਹੜੀਆਂ ਨੇ ਉਹ ਉੱਤਰੀ ਭਾਰਤ ਵਿੱਚ ਵਹਿ ਰਹੀਆਂ ਔਰ ਉੱਤਰੀ ਭਾਰਤ ਵਿੱਚ ਇਸ ਵਕਤ ਪੂਰਾ ਠੰਡ ਦਾ ਜਿਹੜਾ ਜ਼ੋਰ ਹੈ। ਔਰ ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਮੌਸਮ ਵਿਭਾਗ ਦੇ ਜਿਹੜੇ ਮਾਹਰ ਹੈ ਉਹ ਇਹ ਕਹਿੰਦੇ ਨੇ ਕਿ ਹਜੇ ਤਿੰਨ ਚਾਰ ਦਿਨ ਤੱਕ ਜਾਂ ਇਹ ਪੂਰਾ ਹਫਤਾ ਹਜੇ ਰਾਹਤ ਮਿਲਣ ਵਾਲੀ ਨਹੀਂ ਹੈ। ਔਰ ਦੂਜੀ ਵੱਡੀ ਗੱਲ ਜੇ ਗੱਲ ਕਰੀਏ ਤਾਂ ਵੱਡੀ ਰਾਹਤ ਜਿਹੜੀ ਬੱਚਿਆਂ ਨੂੰ ਦਿੱਤੀ ਹੈ ਪੰਜਾਬ ਸਰਕਾਰ ਨੇ ਕਿ ਇੱਕ ਹਫ਼ਤੇ ਦੀਆਂ ਛੁੱਟੀਆਂ ਚੌਦਾਂ ਜਨਵਰੀ ਤੱਕ ਜਿਹੜੇ ਸਾਰੇ ਸਕੂਲ ਜਿਹੜੇ ਦਸਵੀਂ ਤੱਕ ਨੇ ਉਹ ਬੰਦ ਕਰ ਦਿੱਤੇ, ਉਹ ਵੱਡੀ ਰਾਹਤ ਜਿਹੜੀ ਬੱਚਾ, ਕਿਉਂਕਿ ਲਗਾਤਾਰ ਮਾਪਿਆਂ ਦੀ ਮੰਗ ਸੀ ਕਿ ਬੱਚਿਆਂ ਨੂੰ ਜਿਹੜਾ ਛੁੱਟੀਆਂ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਠੰਡ ਦੇ ਵਿੱਚ ਬੱਚਿਆਂ ਦਾ ਜਿਹੜਾ ਸਕੂਲ ਜਾਣਾ ਕਿਤੇ ਨਾ ਕਿਤੇ ਕਾਫੀ ਉਸ ਲਈ ਮੁਸ਼ਕਲ ਹੋ ਰਿਹਾ ਸੀ। ਜੀ ਸਰਬਜੋਤ।
ਜੀ ਨਰੇਸ਼, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ, ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਉਮੇਸ਼ ਸ਼ਰਮਾ, ਜੋ ਕਿ ਚੰਡੀਗੜ੍ਹ ਤੋਂ live ਸਾਡੇ ਨਾਲ ਮੌਜੂਦ ਨੇ। ਉਮੇਸ਼, ਜਾਨਣਾ ਚਾਹਾਂਗੇ ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ, ਜੋ ਸਿਟੀ ਬਿਊਟੀਫੁਲ ਹੈ ਉਸ ਦੇ ਕੀ ਹਾਲਾਤ ਨੇ, ਜੋ ਸਿਟੀ ਬਿਊਟੀਫੁਲ ਦੇ ਲੋਕ ਨੇ ਇਸ ਹੱਡ ਚੀਰਵੀਂ ਠੰਡ ਤੋਂ ਕਿਵੇਂ ਬਚ ਰਹੇ ਨੇ?
ਦੇਖੋ, ਮੈਂ ਇਸ ਸਮੇਂ ਮੌਜੂਦ ਹਾਂ ਜਿਹੜੀ ਰੋਡ ਪੰਜਾਬ ਵਿਧਾਨ ਸਭਾ ਨੂੰ ਜਾਂਦੀ ਹੈ, ਜਿਹੜੀ ਰੋਡ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਜਾਂਦੀ ਹੈ, ਯਾਨੀ ਕਿ ਮੱਧ ਮਾਰਗ ਤੋਂ ਬਿਲਕੁਲ ਬਾਹਰ। ਔਰ ਤਸਵੀਰਾਂ ਤੁਹਾਨੂੰ ਦਿਖਾਣੀ ਬਹੁਤ ਜ਼ਰੂਰੀ ਨੇ। ਤੁਸੀਂ ਜੇ ਮੈਂ ਜ਼ੂਮ ਕਰਕੇ ਦਿਖਾਵਾਂਗੇ ਤਾਂ ਜਿਹੜਾ ਕੋਹਰਾ ਹੈ, ਯਾਨੀ ਕਿ ਜਿਹੜੀ ਧੁੰਦ ਹੈ, ਉਹ ਛਾਈ ਹੋਈ ਹੈ। ਹਾਲਾਂਕਿ ਵਿਜ਼ਿਬਿਲਟੀ ਹੈ ਲੇਕਿਨ ਧੁੰਦ ਛਾਈ ਹੋਈ ਹੈ। ਜੇ ਥੋੜਾ ਜਿਹਾ ਦੂਰ ਜਾ ਕੇ ਤੁਸੀਂ ਜ਼ੂਮ ਕਰਕੇ ਦਿਖਾਓ, ਮੈਂ ਆਪਣੀ ਵੀਡੀਓ ਜਰਨਲਿਸਟ ਕਹਾਂਗਾ, ਤਾਂ ਤੁਹਾਨੂੰ ਸੜਕ ਸਿਰਫ ਕੁਝ ਹੱਦ ਤੱਕ ਹੀ ਨਜ਼ਰ ਆਏਗੀ। ਔਰ ਇਸੇ ਕਰਕੇ ਜਿਹੜੇ ਵਾਹਨ ਨੇ ਉਹ ਬੜੇ ਸਾਵਧਾਨੀ ਨਾਲ ਲੋਕ ਚਲਾਉਂਦੇ ਨਜ਼ਰ ਆ ਰਹੇ ਨੇ ਆ ਰਹੇ ਨੇ। ਔਰ ਦੂਜੀ ਗੱਲ ਇਹ ਹੈ ਕਿ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਨੇ ਕੱਲ੍ਹ ਛੁੱਟੀਆਂ ਕੀਤੀਆਂ, ਲੋਕਾਂ ਨੇ ਧੰਨਵਾਦ ਵੀ ਕੀਤਾ, ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਡਿਸੀਜਨ ਲਿਆ, ਛੁੱਟੀਆਂ ਕੀਤੀ ਗਈਆਂ ਨੇ, ਆਫਲਾਈਨ ਕਲਾਸਿਸ ਜਿਹੜੀ ਹੈ ਉਹ ਸ਼ੁਰੂ ਕੀਤੀ ਗਈਆਂ ਨੇ। ਮੌਸਮ ਵਿਭਾਗ ਦੀ ਜੇ ਆਪਾਂ ਗੱਲ ਕਰੀਏ, ਮੌਸਮ ਵਿਭਾਗ ਦਾ ਵੀ ਅਲਰਟ ਹੈ। ਪਿਛਲੇ ਲਗਾਤਾਰ ਅਸੀਂ ਦੱਸ ਰਹੇ ਨੇ ਦਰਸ਼ਕਾਂ ਨੂੰ, ਲਗਾਤਾਰ ਸਾਂਝਾ ਕੀਤੀਆਂ ਨੇ ਜਾਣਕਾਰੀਆਂ, ਕੋਲਡ ਵੇਵ ਨੂੰ ਲੈ ਕੇ ਸਾਂਝਾ ਕੀਤੀਆਂ ਜਾਣਕਾਰੀਆਂ। ਮੀਂਹ ਦਾ ਵੀ ਜਿਹੜਾ ਅਲਰਟ ਹੈ ਪੰਜਾਬ ਦੇ ਕੁਝ ਜ਼ਿਲ੍ਹਿਆਂ 'ਚ ਜਾਂ ਹਰਿਆਣਾ ਦੇ ਕੁਝ ਜ਼ਿਲ੍ਹਿਆਂ ਦੀ ਗੱਲ ਕਰੀਏ, ਜੇ ਮੌਸਮ ਦੀ ਮੈਂ ਗੱਲ ਕਰਾਂ, ਜਿਹੜਾ ਅਲਰਟ ਹੈਗਾ ਕਿ ਪੰਜਾਬ ਦੇ ਕੁਝ ਜ਼ਿਲ੍ਹੇ ਜਿਹੜੇ ਨੇ, ਚਾਹੇ ਅੰਮ੍ਰਿਤਸਰ ਹੋਏ, ਜਲੰਧਰ ਹੋਏ, ਲੁਧਿਆਣਾ ਹੋਏ, ਇਹਨਾਂ ਵਿੱਚ ਤਾਪਮਾਨ ਜਿਹੜਾ ਹੈ ਉਹ ਛੇ ਤੋਂ ਦਸ ਦੇ ਵਿੱਚ ਰਹੇਗਾ। ਚੰਡੀਗੜ੍ਹ ਦੀ ਗੱਲ ਕਰਾਂ ਤਾਂ ਚੰਡੀਗੜ੍ਹ ਛੇ ਤੋਂ ਗਿਆਰਾਂ ਤੇ ਬਾਰਾਂ ਦੇ ਵਿੱਚ ਤਾਪਮਾਨ ਰਹਿਣ ਦੀ ਉਮੀਦ ਹੈ। ਔਰ ਇੱਕ ਪਾਸੇ ਮੈਂ ਹੋਰ ਦੱਸਾਂਗਾ ਤੁਹਾਨੂੰ ਕਿ ਮੈਂ ਜਿਸ ਰੋਡ ਤੇ ਖੜਿਆ, ਇਹ ਇੱਕ ਬਹੁਤ ਵੱਡਾ ਚੰਡੀਗੜ੍ਹ ਦਾ ਪਾਰਕ ਹੈ। ਇੱਥੇ ਤੁਸੀਂ ਦੇਖੋ ਕਿ ਜੇ ਮੇਰੇ ਰਾਈਟ ਸਾਈਡ ਨੂੰ, ਕਿਉਂਕਿ ਇੱਥੇ ਸਾਰੇ ਮੰਤਰੀ, ਐਮਐਲਏ ਹੋਸਟਲ ਵੀ ਇੱਧਰ ਹੈ ਪੰਜਾਬ ਦਾ ਤੇ ਹਰਿਆਣਾ ਨਾਲ ਲੱਗਦਾ, ਤੇ ਇਹ ਉਹ ਪਾਰਕ ਹੈ ਜਿੱਥੇ ਸੈਰ ਕਰਦੇ ਸੀ ਲੋਕ। ਲੇਕਿਨ ਧੁੰਦ ਇੰਨੀ ਜ਼ਿਆਦਾ ਸੰਘਣੀ ਜਿਹਨੂੰ ਕਹਿੰਦੇ ਧੁੰਦ ਹੈ ਕਿ ਇੱਕਾ ਦੁੱਕਾ ਹੀ ਨਜ਼ਰ ਆਏ ਸਾਨੂੰ ਲੋਕ। ਜਿਹੜਾ ਇੱਕ ਰੂਟੀਨ ਸੀਗਾ ਇੱਕ ਸ਼ਹਿਰ ਦਾ, ਜਿੱਦਾਂ ਕਹਿੰਦੇ ਨੇ ਕਿ ਚੰਡੀਗੜ੍ਹ ਸ਼ਹਿਰ ਲੋਕੀ ਪਾਰਕ ਬਹੁਤ ਨੇ, ਗ੍ਰੀਨਰੀ ਬਹੁਤ ਹੈ, ਤਾਂ ਉਹ ਰੂਟੀਨ ਜਿਹੜੀ ਹੈਗੀ ਹੈ ਇਸ ਪਾਰਕ ਦੀ ਤੁਸੀਂ ਦੇਖੋ ਕਿ ਸੁਨਸਾਨ ਹੈ ਕੋਈ, ਕਿਉਂਕਿ ਸਵੇਰੇ ਠੰਡ 'ਚ ਵੀ ਡਾਕਟਰ ਨਹੀਂ ਸਲਾਹ ਦਿੰਦੇ ਕਿ ਤੁਸੀਂ ਜ਼ਿਆਦਾ ਐਕਸਰਸਾਈਜ਼ ਕਰੋ। ਤਾਂ ਕੋਹਰੇ ਦੀ ਜਿਹੜੀ ਕਹਿੰਦੇ ਨੇ ਕਿ ਕੋਹਰਾ ਜਿਹੜਾ ਵੱਧ ਰਿਹਾ, ਸੰਘਣੀ ਧੁੰਦ ਜਿਹੜੀ ਵੱਧ ਰਹੀ ਹੈ। ਲਾਈਟਾਂ ਜਲਾ ਕੇ ਤੁਸੀਂ ਦੇਖੋ ਗੱਡੀਆਂ ਜਿੱਦਾਂ ਨੇ ਲਾਈਟਾਂ ਵੀ ਔਨ ਕੀਤੀ ਹੋਈਆਂ ਨੇ। ਔਰ ਜਿਹੜਾ ਇਹ ਰੋਡ ਹੈ ਕਿਉਂਕਿ ਆਊਟਰ ਪੈਂਦਾ ਹੈ ਚੰਡੀਗੜ੍ਹ ਦਾ, ਤਾਂ ਇੱਧਰ ਵੈਸੇ ਵੀ ਠੰਡ ਜ਼ਿਆਦਾ ਹੈ। ਤੇ ਜੋ ਦੂਜੀ ਸਾਈਡ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ ਉਹ ਵੀ ਸਰਕਾਰੀ ਬਿਲਡਿੰਗ ਦਾ ਮੈਂ ਇੱਕ ਦਿਖਾਵਾਂਗਾ ਕਿ ਜਿਹੜਾ ਇਹ ਕੇਂਦਰੀ ਸਦਨ ਹੈ, ਇੱਕ ਡਿਪਾਰਟਮੈਂਟ ਹੈ। ਤਾਂ ਧੁੰਦ ਦਾ ਅਸਰ ਇੰਨਾ ਹੈ ਕਿ ਕੋਹਰਾ ਬਿਲਕੁਲ ਐ ਉੱਪਰ ਜਿੱਦਾਂ ਮੀਂਹ ਪੈਂਦਾ ਉਧਰ ਕੋਹਰਾ, ਕੋਹਰੇ ਦੀ ਚੱਦਰ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆਏਗੀ, ਕੋਹਰਾ ਉਦਾਂ ਦਾ ਵਿਛਾਇਆ ਹੋਇਆ ਕੋਹਰਾ ਨਜ਼ਰ ਆਏਗਾ। ਔਰ ਆਉਣ ਵਾਲੇ ਟਾਈਮ 'ਚ ਪੰਜਾਬ ਸਰਕਾਰ ਦੀ ਗੱਲ ਕਰੀਏ, ਛੁੱਟੀਆਂ ਇਸੇ ਕਰਕੇ ਕੀਤੀ ਗਈਆਂ ਕਿ ਕੋਲਡ ਵੇਵ ਦਾ ਅਲਰਟ ਜਿਹੜਾ ਲਗਾਤਾਰ ਆ ਰਿਹਾ ਸੀਗਾ, ਬੜੀ ਠੰਡ ਦਾ ਜਿਹੜਾ ਇੱਕ ਇੱਕ ਲੈਵਲ ਜਿਹੜਾ ਵੱਧ ਜਾਂਦਾ ਕੋਲਡ ਵੇਵ ਦਾ, ਕਿਉਂਕਿ ਔਰੇਂਜ ਅਲਰਟ ਆਲਰੇਡੀ ਮੌਸਮ ਵਿਭਾਗ ਵੱਲੋਂ ਦਿੱਤਾ ਗਿਆ। ਇਸੇ ਕਰਕੇ ਛੁੱਟੀਆਂ ਦਾ ਐਲਾਨ ਜਦੋਂ ਹੋਇਆ ਤਾਂ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੇ, ਕਿਉਂਕਿ ਜਿਹੜੇ ਛੋਟੇ ਬੱਚੇ ਨੇ ਸਵੇਰੇ ਉੱਠ ਕੇ ਜੇ ਸਕੂਲ ਜਾਣਾ, ਤਿਆਰ ਹੋਣਾ, ਠੰਡ 'ਚ ਤਿਆਰੀ ਕਰਨਾ, ਉਹ ਕਿਤੇ ਨਾ ਕਿਤੇ ਇੱਕ ਮੁਸ਼ਕਲ ਕੰਮ ਹੋ ਜਾਂਦਾ। ਇਸੇ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਹੋਏ ਭਾਵੇਂ ਪੰਜਾਬ ਸਰਕਾਰ ਹੋਏ, ਛੁੱਟੀਆਂ ਦਾ ਐਲਾਨ ਕੀਤਾ ਗਿਆ ਤਾਂ ਕਿ ਤਰੀਕ ਜਿਹੜੀ ਚੌਦਾਂ ਪੰਦਰਾਂ ਤਰੀਕ ਤੱਕ ਹੈਗੀ ਹੈ ਤਰੀਕ, ਉਸ ਤਰੀਕ ਤੱਕ ਸ਼ਾਇਦ ਕੁਝ ਮੌਸਮ ਸੁਧਾਰ ਆਏ। ਔਰ ਲਗਾਤਾਰ ਤੁਸੀਂ ਦੇਖੋ, ਮੈਂ ਵਾਹਨ ਦਾ ਜ਼ਿਕਰ ਕਰ ਰਿਹਾ ਕਿ ਗੱਡੀਆਂ ਦੀ ਲਾਈਟਾਂ ਹਾਲੇ ਦੇਖੋ ਅੱਠ ਤੋਂ ਜ਼ਿਆਦਾ ਸਮੇਂ ਹੋ ਚੁੱਕਾ ਹੈ, ਲੇਕਿਨ ਲਾਈਟਾਂ ਹਾਲੇ ਵੀ ਜਲਾ ਕੇ ਟ੍ਰੈਫਿਕ ਇੱਥੇ ਚਾਲੂ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਘਣੀ ਧੁੰਦ ਦੀ।